ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਰੈਡੀ ਹੋ ਗਏ ਜੀ, ਬੁਲਾ ਦਿਓ ਪੁੱਤ, ਪਹਿਲਾਂ ਸਤਿ ਸ਼੍ਰੀ ਅਕਾਲ ਬਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਮਾ ਆਉਂਦੀ ਹੈ ਪੁੱਤ। ਸੋ ਤੁਹਾਨੂੰ ਪਤਾ ਹੀ ਜੀ, ਕਈ ਦਿਨਾਂ ਤੋਂ ਅ, ਜੈਸਮੀਨ ਐਂਡ ਕਰਨ ਦੋਹੇ ਜਣੇ ਆਪਣੀ ਭੂਆ ਘਰੇ ਛੁੱਟੀਆਂ ਕੱਟਣ ਗਏ ਹੋਏ ਆ ਤੇ ਘਰ ਦੇ ਵਿੱਚ ਹੋਈ ਵੀ ਸੁੰਨ ਮਸਾਨ। ਰੀਤ ਰੀਤ ਤਾਂ ਵਿਚਾਰੀ ਜਾਂ ਅਸੀਂ ਕੋਈ ਵੀਡੀਓ ਕਾਲ ਕਰਦੇ ਆ ਜਾਂ ਉਹਨਾਂ ਨੂੰ ਜਾਂ ਵੀਡੀਓ ਦੇਖਦੇ ਆ ਜੈਸਮੀਨ ਨੇ ਜਿਹੜੀ ਉੱਥੇ ਬਣਾ ਕੇ ਪਾਈਆਂ ਆਪਣੇ ਚੈਨਲ ਤੇ, ਤੇ ਜਦੇ ਰੌਲਾ ਪਾ ਦਿੰਦੀ ਆ ਕਾਕਾ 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 ਕਾਕਾ, ਵੀ ਇਹ ਆਉਂਦੇ ਨਹੀਂ ਆਉਂਦੇ ਨਹੀਂ। ਤੇ ਅੱਜ ਸਵੇਰ ਦੀ ਮੇਰੇ ਮਗਰੇ ਮਗਰ ਘੁੰਮਦੀ ਆ। ਉਤਰਨ ਹਾਂ, ਇਹਨੇ ਜੀ ਬੂਟ ਪਾਏ ਵੇ ਅੱਜ ਨਵੇਂ, ਦਿਖਾਈ ਪੁੱਤ, ਇਹਨੇ ਬੂਟ ਪਾ ਲਏ ਜੀ ਨਵੇਂ ਅੱਜ। ਅਹ, ਕਿੱਥੇ ਬਾਲ ਤਾਂ ਸੀ ਲਾਈਟ ਕਿੱਥੇ? ਉਹ ਤੂੰ ਕੱਪੜੇ ਗੰਦੇ ਕਰ ਲਏ ਯਾਰ ਸਾਰੇ ਹੀ ਤਾਂ ਆਪਣੇ। ਹਾਂ ਚਲੋ ਐਨ ਛੁਣ ਛੁਣ ਚੱਲ, ਝਾੜ ਕੱਪੜੇ ਵੀ ਝਾੜਨ ਲੱਗ ਗਈ ਇਹਦਾ ਆਪਣੇ। ਆ ਬੂਟੇ ਕੋਲ ਨਾ ਜਾ ਪੁੱਤ। ਆ ਵਿੱਦਿਆ ਪੜ੍ਹਾਈ ਜੀ, ਅਹ ਜਿਹੜਾ ਬਚਪਨ ਦੇ ਵਿੱਚ ਯਾਦ ਆ ਜਾਂਦਾ ਵੀ ਇਹਨੂੰ ਅਸੀਂ ਕਿਤਾਬਾਂ ਦੇ ਵਿੱਚ ਰੱਖਦੇ ਹੁੰਦੇ ਤੇ ਵੀ ਸਾਨੂੰ ਵਿੱਦਿਆ ਆ ਜਾਵੇ, ਆਈ ਫੇਰ ਨਹੀਂ ਹੈਗੀ, ਪੜ੍ਹਾਈ ਪੜੂਈ ਆਈ ਨਹੀਂ। ਤੇ ਅਹ ਜੈਸਮੀਨ ਬੇਟਾ ਇਹਨਾਂ ਨੂੰ ਵੀ ਨਹੀਂ ਵੀ ਕਿਸੇ ਨੇ ਪੁੱਛਿਆ ਵਿਚਾਰੇ ਨੂੰ, ਨਹੀਂ ਉਹ ਪਾਣੀ ਪੂਣੀ ਪਾ ਦਿੰਦੇ। ਇਹ ਮੇਰੀ ਨਿਗਾਹ ਤੋਂ ਵਾਂਝਾ ਰਹਿ ਗਿਆ ਜੀ ਬੂਟਾ ਇੱਕ, ਇਹ ਅੱਜ ਆਇਆ ਮੇਰੀ ਨਿਗਾਹ 'ਚ। ਇਹਨਾਂ 'ਚ ਤਾਂ ਮੈਂ ਪਾਣੀ ਪੂਣੀ ਪਾਈ ਗਿਆ, ਹਾਂ ਇਹਨਾਂ 'ਚ ਤਾਂ ਮੈਂ ਪਾਣੀ ਪਾਈ ਗਿਆ। ਤੇ ਪਰ ਹੁਣ ਰੱਬ ਵੀ ਬੇਈਮਾਨ ਹੋਇਆ ਵਾ ਜੀ ਉੱਪਰ। ਅੱਜ ਸਵੇਰ ਦਾ ਦੱਖਣ ਦਾ ਸਾਹ ਹੈ, ਅ, ਬੱਦਲਬਾਈ ਹੋ ਗਈ ਫੇਰ ਦੁਬਾਰਾ, ਉੱਪਰ ਪੂਰੇ ਬੱਦਲ ਆਏ ਵੇ ਆ। ਤੇ ਕਣਕਾਂ ਵੀ ਅ, ਦਿਨ ਪ੍ਰਤੀ ਦਿਨ ਹੁਣ ਤਾਂ ਨੱਠੀਆਂ ਆ ਰਹੀਆਂ ਜੀ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਫਸਲਾਂ ਨੂੰ, ਅ, ਸਾਰਿਆਂ ਦੇ ਦਾਣੇ ਭਾਈ ਘਰ ਪਹੁੰਚ ਜਾਣ। ਤੇ ਉਹ ਥੱਲੜੀ ਸਾਈਡ ਅੱਜ ਜੀ ਮੈਂ ਉੱਥੇ ਮੱਕੀ ਬੀਜਿਆ, ਜਿੰਨੀ ਕੁ ਆਪਣੀ ਉਹ ਵੱਢ ਹੋਈ ਸੀ ਕਣਕ। ਉਸ ਤੋਂ ਬਾਅਦ ਹੁਣ ਤਿਆਰੀ ਖਿੱਚ ਲਈ ਜੀ ਜਾਣ ਦੀ। ਰੀਤ ਆਇਆ ਪੁੱਤ, ਇੱਧਰ ਆ, ਇੱਧਰ ਆ ਜਾ, ਚੱਲ ਆ ਜਾ ਮੁੜਿਆ, ਮੈਂ ਚੱਲਿਆ ਫਿਰ, ਬਾਏ ਬਾਏ ਬਾਏ। ਤੈਂ ਵੀ ਜਾਣਾ ਫਿਰ, ਤੂੰ ਉੱਧਰ ਨੂੰ ਕਿੱਧਰ ਨੂੰ ਤੁਰੀ ਵੀ ਤੀ? ਚੱਲ ਚੱਲ ਅੰਦਰ ਨੂੰ ਚੱਲ, ਮੰਮਾ ਕੋਲ ਕਹਿ, ਮੰਮਾ ਨੂੰ ਕਹਿ ਚਲੋ ਕੱਪੜੇ ਚੱਕੋ। ਹਾਂ ਮੰਮਾ ਗਈ ਨਹੀਂ ਹੈਗੀ, ਅੰਦਰ ਆ ਪੁੱਤ ਮੰਮਾ। ਕਿੱਥੇ ਭਲਾ? ਹਾਏ ਹਾਏ, ਭੱਜ ਕੇ ਭੱਜ ਕੇ, ਹੌਲੀ ਹੌਲੀ ਹੌਲੀ। ਵਾਹਿਗੁਰੂ ਸਤਿਨਾਮ ਕਰਿਓ ਸਭ ਪਰ ਕਿਰਪਾ। ਮੌਸਮ ਹੋਇਆ ਵਾ ਹੋਰ ਲੁੱਟ ਦਾ। ਇਹਦੇ ਬੂਟ, ਇਹਨੂੰ ਅੱਜ ਬੂਟਾਂ ਦੀ ਬਹੁਤ ਚਾਅ ਆ ਜੀ, ਇਹ ਲਾਈਟਾਂ ਬਲਦੀਆਂ ਇਹਦੇ ਵਿੱਚ। ਇਹ ਲੈ ਕਿਆ ਇਹ ਛੋਲਾ ਚੱਕ ਲਿਆ ਇਹਨੇ, ਛੋਲੇ ਕਿਹਨੇ ਖਾਧੇ ਆ?
ਮੰਮਾ।
ਚਲ ਅੱਛਾ।
ਸੁੱਖੋ ਮੰਮਾ।
ਇੱਧਰ ਹੋ ਗਈ ਜੀ ਪੈਕਿੰਗ। ਹੁਣ ਪਤਾ ਨਹੀਂ ਅਸੀਂ ਕਿੱਧਰ ਕਿੱਧਰ ਘੁੰਮ ਕੇ ਆਉਣਾ, ਕਿੱਧਰ ਕਿੱਧਰ ਨਹੀਂ। ਇਹ ਤਾਂ ਹੁਣ ਹਾਂ ਹਾਂ ਬਲੌਗਾਂ 'ਚ ਪਤਾ।
ਤੁਹਾਨੂੰ ਬਲੌਗਾਂ 'ਚ ਪਤਾ ਲੱਗੂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿਆਰੀ ਹੈ ਜੀ ਪੂਰੀ।
ਹਾਂਜੀ ਹਾਂ, ਫੁੱਲ ਤੇ ਫੁੱਲ ਤਿਆਰੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਮੈਂ ਵੀ ਜਾਣਾ ਬੱਬੂ, ਮੈਂ
ਕਹਿੰਦਾ ਲੈ ਕੋਈ ਨਹੀਂ, ਖਾਲੀ ਆ ਕੱਲ ਕਾਕੇ ਲੈ ਚੱਲੀ ਆ ਤੁਹਾਨੂੰ।
ਮੈਂ ਜਾਣਾ, ਮੇਰਾ ਚੀਰਬਾ
ਕਹ ਵੀਰ ਜੀ ਨੂੰ ਲੈਣ ਚੱਲੀ ਆ ਮੈਂ।
ਚੱਲੀ ਇਹਦਾ ਕੰਘਾ ਲੈਣ ਚੱਲੀ, ਕੰਘਾ ਲੈ ਕੇ ਆਓਗੀ ਬੁਆ ਲਓ
ਕੰਗਾ ਲੈ ਕੇ ਆਊਗੀ।
ਇਹ ਅੱਜ ਬੂਟਾਂ ਦੇ ਚੌਥੇ ਬਾਬਾ ਜੀ
ਸਿਰੇ ਤੇ। ਅੱਜ ਕਮਰੇ ਦੀ ਜੀ ਤੁਸੀਂ ਦੇਖਿਆ ਬਲੌਗ ਦੇ ਵਿੱਚ ਸਫਾਈ ਜੀ ਚੱਲਦੀ ਸੀ, ਕਮਰੇ ਦੀ ਅਟਰੈਕਸ਼ਨ ਹੋ ਗਈ ਸਾਰੀ ਚੇਂਜ ਜੀ। ਤੇ ਆ ਲਓ ਪੁੱਤ, ਆ ਲੈ ਲੈ ਜਾ ਤੂੰ ਬਾਹਰ ਸਿਰ ਮੰਮਾ ਦਾ।
ਸੱਚੀਓ ਲੈ ਆਈ ਜੀ ਗੰਗਾ।
ਤੇ ਬੈੱਡਰੂਮ ਚੇਂਜ ਕਰਤਾ ਜੀ, ਬੈੱਡ ਇੱਧਰ ਆ ਗਿਆ, ਫੋਟੋ ਤਾਂ ਉੱਥੇ ਉਹਦੀ ਭਲਾ। ਚੱਲ ਕੋਈ ਨਹੀਂ, ਇਹ ਇਹ ਗਰਮੀ ਕਰਕੇ ਹੋ ਗਿਆ ਜੀ। ਹੁਣ ਉੱਥੇ ਕੂਲਰ ਲੱਗੂਗਾ ਨਾ ਉੱਧਰਲੀ ਸਾਈਡ ਸਾਹਮਣੇ ਤੇ ਟਾਕੀ 'ਚ ਤੇ ਇੱਥੇ ਨੂੰ, ਤਾਂ ਕਰਕੇ ਚੇਂਜ ਹੋਊਗਾ, ਨਹੀਂ ਫਿਰ ਡਾਇਰੈਕਸ਼ਨ ਬਹੁਤ ਖਰਾਬ ਹੋ ਗਈ ਸੀ। ਹਾਂ, ਕਿਆ ਹੋ ਗਿਆ?
ਬਾਲ ਪੱਟ।
ਸਿਰ ਬਹੁਤ ਲੱਗੇ, ਸਿੱਧਾ ਕਿ ਲੱਗਦੀ ਆ। ਦੇਖ ਲੈ ਬੌਬੀ ਵਾਲਾ ਕੰਮ ਹੀ ਕਰਨ ਵਾਲੇ ਜੇ ਪਾਪਾ ਜੀ ਆ ਜਾਂਦੇ ਤੇ ਨਾ ਹੈ ਬੋ ਕਰਨ ਛੋਟਾ ਜਿਹਾ ਹੁੰਦਾ, ਮੇਰਾ ਸਿਰ ਢੱਕ ਲੈਂਦਾ ਤਾ, ਮੰਮਾ ਜੀ ਢੱਕ ਲੈ, ਪਾਪਾ ਜੀ ਆ ਗਏ।
ਹਾਂ ਹਾਂ
ਉਹਨੂੰ ਇੰਨਾ ਪਤਾ ਲੱਗ ਗਿਆ ਤਾਂ।
ਹਾਂ,
ਹਾਂ,
ਕਿਆ ਕਿਆ ਚੀਜੀ ਦੋ ਇਹਨੂੰ ਭਾਈ,
ਸਿਆਣੀ ਬਹੁਤ ਹੋ ਗਈ ਇਹ।
ਸਿਆਣੀ ਹੋ ਆ
ਮੈਨੂੰ ਚੀਜ਼ੀ ਲੈ ਕੇ ਆਉਂਗੀ।
ਕਿਆ? ਹਾਂਜੀ।
ਪਹਿਲਾਂ ਆਪ ਤਾਂ ਖਾ।
ਕਿੱਥੇ ਚੱਲੀ ਆ ਤੂੰ?
ਹੂੰ
ਟੋਟੀਆਂ ਪਕਾ ਲਓ ਭਾਈ, ਟੋਟੀਆਂ।
ਸਿੱਧੀ ਉਹ ਤੁਹਾਡੀ ਮਾਰਦੀ, ਪੁੱਠੀ ਵੱਜਦੀ ਤਾਂ ਹੱਥ
ਇਹ ਨਾ
ਕੀ
ਅਜੀਬ ਕਾ।
ਜਿਵੇਂ ਉਹ ਮਾਰਦੇ ਨੀ ਹੁੰਦੇ ਹੈ ਨੀ ਇੱਕ ਲੋਕ ਰੰਗ ਚ, ਉਹ ਐ ਨੀ ਕਿੱਦਾਂ ਪਾਉਂਦੇ ਐ,
ਆ
ਹਾਂ
ਉਹ ਦੇਖ ਕੇ ਹੁਣ ਇਹ ਉਵੇਂ ਤਾੜੀ ਮਾਰਨੀ ਸਿੱਖ ਗਈ।
ਅੱਛਾ, ਇਹ ਬਹੁਤ ਅਜੀਬ ਜੀ ਲੱਗਦੀ ਹੈ।
ਉੱਪਰ ਹੀ ਲਾਦੀ, ਖੱਬੇ ਹੱਥ ਨਾਲ ਮਾਰਦੀ ਆ,
ਖੱਬੇ ਹੱਥ ਨਾਲ ਮਾਰਦੀ ਤਾਂ ਨਹੀਂ।
ਕਈ ਵਾਰ ਖੱਬੇ ਖੱਬੇ ਹੱਥ ਨਾਲੇ ਖਾਂਦੀ।
ਹਾਂ ਆ ਆ ਦਿਖਾਤੀ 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 ਲਾਈਟ ਦਿਖਾਤੀ ਪੁੱਤ, ਟੈਨਸ਼ਨ ਨਾ ਲੈ ਤੂੰ।
ਲਾਈਟਾਂ ਹੀ ਦਿਖਾਈ ਜਾਊਗੀਆਂ। ਚੋਣੀ ਹੈ, ਚੋਣੀ
ਸੋਹਣੀ ਆ ਲਾਈਟ।
ਓਹੋ, ਗਿਰ ਗਈ ਤੀ ਮੈਂ।
ਹੂੰ
ਚੋਣੀ ਹੈ, ਚੋਣੀ ਹੈ।
ਉਹ ਘੱਟ ਵਾਲੇ।
ਮੈਂ ਮੈਂ ਪਾ ਲਵਾਂ ਤੇਰੇ ਬੂਟ? ਲੈ ਬੰਦੇ ਦੇ
ਚਲ ਇਹਦੇ ਬੂਟ ਖੋਲ ਦੋ, ਸੈਂਡਲ ਪਾ ਦੋ।
ਕਿਆ ਕਿਆ ਕਹਿੰਦੀ ਹੈ?
ਬੂਟ ਖੋਲ ਕੇ ਸੈਂਡਲ ਪਾ ਦੋ। ਨਹੀਂ, ਆ ਖੋਲ ਦੋ। ਕਿਉਂ?
ਖੋਲ ਦੇ, ਖੋਲ ਖੋਲ
ਪਾਪਾ ਕਹਿੰਦੇ ਸੋਹਣੇ ਨੀ।
ਖੋਲ ਦੋ, ਖੋਲ ਦੋ ਛੇਤੀ ਕਰ। ਹਾਂ
ਖੋਲੀ ਨਾ ਕਦੀ।
ਫਿਰ ਤੂੰ ਸਾਰਿਆਂ ਨੂੰ ਤਾਂ ਸੱਸੀ ਕਾ ਬੁਲਾ ਹੱਥ ਜੋੜ ਕੇ। ਨਹੀਂ ਖੋਲਦੀ।
ਲੈ ਲੈ ਲੈ,
ਉੜ ਗਈ, ਉੜ ਗਈ, ਸ਼ੁਭ ਉੜ ਗਈ।
ਆ ਸਾਹ ਮਾਰ ਆ। ਓਏ ਲੱਤਾਂ ਉਹ ਨਹੀਂ ਮੱਚਦੀਆਂ ਇੰਨੀਆਂ ਜਿੰਨੀ ਉਹ ਮੱਚਦੀ ਮੱਚਦੀ।
ਚੱਲ ਇਹ ਦੇਸੀ ਜਿਹੇ ਹੁੰਦੇ ਸੌਦੇ, ਉਹ ਕਈ ਵਾਰ ਬਲਦੀਆਂ, ਕਈ ਵਾਰ ਨਹੀਂ ਬਲਦੀਆਂ। ਇਹ ਕਿਆ ਉਮਰ ਪੱਟੇ ਆ,
ਇਹ ਤਾਂ ਹੈ, ਨਿਆਣੇ ਦਾ ਤਾਂ ਪੈਰ ਵਧੀ ਜਾਂਦਾ।
ਅੱਜ ਪਹਿਲੀ ਵਾਰ ਪਾਏ ਆ ਇਹਦੇ।
ਇਹ ਵੀ ਜਾਸਮੀਨ ਮੇਰੇ ਮਗਰ ਪੈ ਗਈ ਤਾਂ ਲੈ ਹੋ ਗਏ।
ਹੂੰ ਹੂੰ ਤਾਂ ਹਾਂ ਮਾਰ ਮਾਰ, ਮੰਮੀ ਕਹਿਣਾ ਨਹੀਂ ਮੰਨਦੀ ਨਾ।
ਤੇ
ਲਾ ਦੇ ਇੱਕ ਹੋਰ, ਲਾ ਦੇ,
ਨਹੀਂ ਨਹੀਂ, ਗਲਤ ਗੱਲ ਆ।
ਲਾ ਦੇ ਇੱਕ ਹੋਰ।
ਮਾਰੂੰਗੀ ਮੈਂ।
ਵੀ ਡੱਡੂ ਕਹਿੰਦਾ ਟੈਂ ਟੈਂ,
ਹਾਂ,
ਹੂੰ
ਵਿੱਦਿਆ ਦਿੱਤੀ ਤੈਂ। ਜੇ ਤੁਸੀਂ ਅੱਜ ਮੇਰੇ ਵਰਾਉਨੇ ਹੋ, ਇਹ ਕੱਲ ਤੁਹਾਡੇ ਵੀ ਮਾਰ ਸਕਦੀ ਹੈ।
ਕੱਲ ਨੂੰ ਵੱਜਣਗੇ ਟੈ ਟੈ ਤੇਰੇ।
ਅੱਛਾ, ਪਤਾ ਨਹੀਂ ਕਿ ਕਿ ਇਹ ਕਹਾ ਇਹ ਕਹਾਵਤ ਕਿੱਥੇ ਤੇ ਕੱਢ ਕੇ ਲਈ ਪਹਿਲਾਂ ਮੈਨੂੰ ਇਹ ਦੱਸ।
ਉਹ ਗੱਲ ਹੈ ਵੀ ਜੇ ਨਾ ਆਪਾਂ ਨੇ ਇਹ ਮੈਂ ਨਾ ਕਹਾਵਤ ਮੇਰੇ ਯਾਦ ਆ ਗਈ ਇੱਕ ਗੱਲ ਬਹੁਤ ਪੁਰਾਣੀ ਸੀ, ਬਹੁਤ ਪੁਰਾਣੀ, ਮੇਰੀ ਮੰਮੀ ਨਾਲ ਹੋਈ ਵੀ ਤੀ ਇਹ ਗੱਲ।
ਹਾਂ, ਅੱਛਾ,
ਮੇਰੀ ਮੰਮੀ ਦੇ ਕੋਈ ਸਿਖਾਉਂਦਾ ਤਾਂ ਬੰਦਾ ਵੀ ਡਲੇ ਮਾਰ, ਮੰਮੀ ਨੇ ਤਾਂ ਨਹੀਂ ਡਲੇ ਮਾਰੇ, ਗਾਂ ਉਹਦੇ ਹੀ ਮਾਰੇ।
ਹਾਂ, ਹੂੰ, ਉਹਦੇ ਨਹੀਂ ਮਾਰੇ ਜਿਹਦੇ ਮਾਰਨ ਨੂੰ ਕਹਿੰਦਾ ਤਾ, ਮੰਮੀ ਨੇ ਉਹਦੇ ਹੀ ਮਾਰੇ ਚੱਕ ਕੇ।
ਮੰਮੀ ਨੇ ਨਹੀਂ, ਨਿਆਣੇ ਨੇ, ਕਹਿਣੇ ਵਾਲੇ ਦੇ ਹੀ ਮਾਰੇ।
ਹਾਂ, ਅੱਛਾ, ਠੀਕ ਹੈ ਠੀਕ ਹੈ, ਤੇਰੀ ਮੰਮੀ ਦਾ ਮਰਾਉਂਦਾ ਕੋਈ ਡਲੇ।
ਹਾਂ
ਹਾਂ
ਅੱਛਾ, ਹੁਣ ਸਮਝਿਆ ਮੈਂ ਕਹਾਣੀ ਕਿੱਧਰ ਨੂੰ ਚੱਲਦੀ ਹੈ।
ਹਾਂ, ਉਹ ਮੇਰੇ ਯਾਦ ਆ ਜਾਂਦੀ ਆ ਗੱਲ।
ਹੂੰ, ਚਲੋ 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 ਚੱਲੀਏ ਫਿਰ,
ਹੂੰ
ਚਲੋ
ਨਿਕਲੋ ਲੈ ਕੇ ਵਾਹਿਗੁਰੂ ਦਾ ਨਾਮ। ਆ ਜਾ ਰੀਤ, ਚਲੋ ਚਲੋ ਵੀ ਚਲੋ ਚਲੋ ਚਲੋ।
ਚਲੋ।
ਕਾਹਦੀ ਚਾਬੀ ਹੈਂ? ਕਾਹਦੀ ਚਾਬੀ
ਲੈ ਲੈ,
ਕਿੱਥੇ ਹੈ? ਕਾਹਦੀ ਚਾਬੀ ਲੱਭਦੀ ਹੈ ਤੂੰ?
ਗੱਡੀ ਦੀ
ਗੱਡੀ ਦੀ? ਉਹਦਾ ਪੁੱਤ ਥ- ਉਹਦਾ ਉਹ ਸੁੱਖੋ ਮੰਮਾ ਕੋਲ ਆ ਜਾ, ਮੰਮਾ ਤੇ ਲੈ ਲਾ, ਉਹ ਦੰਦੀ ਨਹੀਂ ਹੈਗੀ ਚਾਬੀ।
ਮੈਂ ਨਹੀਂ ਲੈਣੀ, ਮੇਰੇ ਕੋਲ ਆ, ਮੇਰੇ ਕੋਲ ਆ, ਮੈਂ ਨਹੀਂ ਦੇਣੀ, ਮੈਂ ਦੇਣੀ
ਕਹਿ ਦੇ ਜਾ,
ਨਹੀਂ,
ਦੇ ਦੋ ਜੀ, ਦੇ ਦੋ ਜੀ, ਪਲੀਜ਼ ਪਲੀਜ਼
ਕਹਿ ਦੇ ਦੋ।
ਨਹੀਂ ਮੈਂ ਨਹੀਂ।
ਪਲੀਜ਼ ਦੇ ਦੇ।
ਫਿਰ ਮੈਨੂੰ ਵੀ ਲੈ ਕੇ ਜਾਊਂਗੀ।
ਕਹਿ ਹਾਂਜੀ।
ਅੱਛਾ ਚੱਲ, ਡੈਡੀ ਨੂੰ ਐ ਕਹਿ ਕਿ ਮੰਮਾ ਨੂੰ ਵੀ ਲੈ ਕੇ ਜਾਣਾ। ਡੈਡੀ ਨੂੰ ਕਹਿ ਇੱਧਰ, ਡੈਡੀ ਨੂੰ ਕਹਿ ਪਹਿਲਾਂ। ਮੈਂ ਨਹੀਂ ਦੇਣੀ, ਨਹੀਂ ਮੈਂ ਦੇਣੀ ਨਹੀਂ, ਐ ਨਹੀਂ।
ਕਹਿੰਦੀ ਇਹਦੇ ਹੱਥ 'ਚ ਤਾਂ ਚੀਜੀ ਆ।
ਹੌਸਲਾ ਪਾਉਂਦੀ ਆਪਣੇ ਆਪ ਚ। ਫੜ ਚੀਜ਼ ਬਾਰੀ ਕਰ ਦੇ। ਮੇਰੀ ਵੀ ਕਾਲਾ, ਮੇਰੀ ਮੇਰੀ ਵੀ ਕਾਲਾ ਇੱਕ ਹੋਰ।
ਉਹ ਤਾਂ ਮੰਮਾ ਨੇ ਜਾਣਾ ਨਹੀਂ।
ਮੈਂ ਬਹਿਣੀ ਹੈ, ਬਹਿਣੀ ਹੈ, ਮੈਂ ਗੇਟ ਲਾ ਦੇਵਾਂ, ਠੀਕ ਆ? ਹਾਂ ਨਾ ਤੂੰ ਛੇਤੀ ਆ ਜੀ, ਠੀਕ ਆ? ਛੇਤੀ ਆ ਜਾਊਂਗੀ। ਪਹਿਲਾਂ ਮੇਰੀ ਗੱਲ ਸੁਣ, ਮੈਂ ਘਰੇ ਆ, ਤੂੰ ਛੇਤੀ ਆ ਜੀ। ਨਹੀਂ ਬੈਠਣਾ। ਇਹ ਯਾਰ ਪਾਪਾ ਨੂੰ ਲੋਤੀ ਕੌਣ ਦਊਗਾ? ਲੋਤੀ ਕੌਣ ਦਊਗਾ ਪਾਪਾ ਨੂੰ? ਚੱਲ ਬਹਿਣੀ ਹੈ, ਬਹਿਣੀ ਹੈ ਤਾਂ। ਹਾਂ ਬਾਹਰ ਬਹਿਣੀ ਹੈ ਮੈਂ, ਠੀਕ ਆ? ਠੀਕ ਆ, ਠੀਕ ਆ। ਹਾਂ ਬਹਿਣੀ ਹੈ। ਹੈਂ? ਹਾਂ ਹਾਂ ਦੂਸਰੇ ਪਾਸੇ ਹੀ ਬੈਠੂੰਗੀ।
ਨਾ ਪੁੱਤ, ਮੰਮਾ ਨੇ ਨਹੀਂ ਜਾਣਾ। ਚੱਲ ਮੰਮਾ ਨੂੰ ਗੇਟ ਤਾਂ ਲਾ ਦੇਣ ਦੇ ਫਿਰ।
ਗੇਟ ਲਾ ਕੇ ਬਾਹਰ ਬਹਿਣੀ ਹੈ ਸੜਕ ਪਰ, ਠੀਕ ਆ? ਚਲੋ ਠੀਕ।
ਹੁਣ ਇੱਕ ਗੱਲ ਹੈ, ਇਹਨੇ ਗੱਡੀ 'ਚ ਚੀਕ ਰੌਲਾ ਪਾਉਣਾ ਜੀ ਜਦ ਤੱਕ ਰੋਪੜ ਨਹੀਂ ਟੱਪਦੇ,
ਹੂੰ, ਹਾਂ, ਉਹ ਹਜੇ ਵੀ ਹਜੇ ਵੀ ਕਰੀ ਜਾਂਦੀ ਆ, ਆ ਜਾ ਆ ਜਾ ਮੰਮਾ ਆ ਜਾ।
ਹਨਾ? ਇਹਦਾ ਵੈਸੇ ਨਾ ਮਨ ਐ ਵੀ ਸਾਰੇ ਜਾਂਦੇ ਆ ਨਾ ਆਪਾਂ।
ਹਾਂ,
ਆਏ ਦੇਖਿਓ,
ਆ ਨਹੀਂ ਆ ਨਹੀਂ, ਗੇਟ ਪਰ ਦਰਵਾਜ਼ਾ ਲਾ ਦੋ।
ਇਹਨੂੰ ਐ ਵੀ ਗੇਟ ਲਾਉਣ ਕਰਕੇ ਖੜੇ ਆ।
ਉਹ ਪੁੱਤ, ਤੂੰ ਬਾਏ ਕਰ ਦੇ ਸੁੱਖੋ ਮੰਮਾ ਨੂੰ। ਹਾਂ, ਸੁੱਖੋ ਮੰਮਾ ਨੂੰ ਬਾਏ ਕਰ ਦੇ ਤੂੰ। ਹਾਂ, ਕਿਆ ਉਹਦੇ
ਆ ਜਾ ਕਹਿੰਦੀ।
ਇਹਨੇ ਰੋਣਾ ਹੁਣ ਦੇਖੀ ਬਸ।
ਹਾਂਜੀ, ਬਸ ਰੋਣ ਦੀ ਤਿਆਰੀਆਂ 'ਚ ਹੈ।
ਹਾਂ, ਹੋਰ ਕੁਛ
ਬਾਏ ਬਾਏ ਕਰਦੇ ਪੁੱਤ ਮੰਮਾ ਨੂੰ।
ਨਹੀਂ? ਬਹਿਣਾ ਨਹੀਂ ਉਹਨੇ, ਨਹੀਂ ਬਹਿਣਾ ਹੈਗਾ।
ਉਹਨਾਂ ਦਾ ਵੀ ਨਹੀਂ ਜੀ ਕਰਦਾ ਵੀ ਚਲੇ ਜਾਓ।
ਹਾਂ,
ਚੱਲ ਤੂੰ ਮੇਰੇ ਕੋਲ ਰਹਿ ਫਿਰ, ਆ ਜਾ।
ਰਹਿਣਾ ਵੀ ਨਹੀਂ।
ਗੱਡੀ ਚੋਂ ਵੀ ਨਹੀਂ ਉਤਰਨਾ।
ਮੈਂ ਪਾਪਾ ਨੂੰ ਲੋਤੀ ਕੌਣ ਦਊਗਾ? ਬੈਠਦੀ ਆ ਮੈਂ, ਬੈਠ ਤੂੰ, ਛੇਤੀ ਆ ਜੀ, ਠੀਕ ਆ?
ਚੱਲ ਬਾਏ ਬਾਏ ਕਰ ਦੇ ਤੂੰ, ਬਾਏ ਕਰ ਦੇ। ਨਹੀਂ, ਬਾਏ ਕਰ ਦੇ, ਬਾਏ ਕਰ ਦੇ। ਨਹੀਂ, ਚੱਲ ਠੀਕ ਆ, ਚੰਗਾ, ਬਾਏ ਬਾਏ ਕਰ ਦੇ। ਨਹੀਂ, ਉਹਨੇ ਨਹੀਂ ਜਾਣਾ ਪੁੱਤ, ਉਹਨੇ ਨਹੀਂ ਜਾਣਾ। ਚੱਲ ਚੱਲ, ਉਹ ਮੁੜ ਕੇ ਆ ਕੇ ਲੈ ਜਾਂਦੇ, ਮੁੱਕੇ ਆ ਕੇ ਲੈ ਕੇ ਜਾਂਦੇ, ਮੁੱਕੇ ਲੈ ਕੇ ਜਾਂਦੇ ਆਪਾਂ, ਮੁੱਕੇ ਲੈ ਕੇ, ਉਹ ਮੁੱਕੇ ਲੈ।
ਮੈਂ ਵੀਰ ਨੂੰ ਲੈਣ ਚੱਲੇ ਆਂ ਆਪਾਂ।
ਹਾਂ, ਚੱਲ ਚੁੱਪ ਕਰਾ ਲਾ ਨੂੰ, ਚੁੱਪ ਕਰਾ, ਠੀਕ ਹੈ।
ਉਹ ਮੇਰਾ ਪੁੱਤ, ਉਹ ਮਾਂ ਦਾ ਪੁੱਤ ਆ, ਮਾਂ ਦਾ ਚਿੜਾ। ਇਹ ਸਾਰਿਆਂ ਨੂੰ ਪਿਆਰ ਕਰਦੀ ਏ।
ਹਾਂ, ਆ ਆਉਂਦੇ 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 ਮੰਮਾ ਨੂੰ ਮੁੜ ਕੇ।
ਮੰਮਾ ਮੰਮਾ ਨੂੰ ਲੈ ਕੇ ਜਾਂਦੇ ਆਪਾਂ, ਘੁੰਮ ਕੇ ਆ ਜਾਈਏ ਪਿੰਡ ਪਰ ਨੂੰ, ਪਿੰਡ ਪਰ ਨੂੰ ਗੇੜਾ ਦੇ ਕੇ ਆ ਜਾਈਏ ਫਿਰ।
ਹਾਂ ਹਾਂ, ਚੱਲ ਪੁੱਪ ਕਾ ਜਾ, ਪੁੱਪ ਕਾ ਜਾ, ਬਾਏ।
ਹੈਂ ਪੁੱਤ? ਚੁੱਪ ਕਰ ਜਾ ਮੇਰੀ ਜਾਨ, ਬਸ ਮੇਰੀ ਜਾਨ। ਆਏ ਇੰਨਾ ਪਿਆਰ ਕਰਦੀ ਆ ਆਪਣੀ ਬੜੀ ਮੰਮੀ।
ਚਲੋ ਇਹਨੂੰ ਕਰਾ ਲਈ ਜੀ ਚੁੱਪ ਇਹਨੂੰ। ਮੌਸਮ ਹੋ ਗਿਆ ਜੀ ਚੇਂਜ ਤੇ ਪਹੁੰਚ ਗਏ ਆਪਣੇ ਰੋਪੜ ਸ਼ਹਿਰ ਚ। ਲੈ ਹਾਂ, ਕਾ ਖਾਂਦਾ ਇਹ? ਲੈ ਹੋ ਗਈ ਤੂੰ ਖਾਣ ਜੋਗੀ। ਉੱਥੇ ਸੰਦੀਪ ਕਹਿੰਦੀ ਜੀ ਅੱਜ ਖਾਣੀ ਆ ਜੀ ਆਹ ਕੁਲਫੀ। ਕਿਹੜੀ ਹੈ?
ये फालूदा।
ਫਾਲੂਦਾ ਕੁਲਫੀ ਆ ਜੀ ਇਹ।
हाँ, फालूदा, रबड़ी फालूदा जी, रबड़ी फालूदा।
ਹਾਂ, ਰਬੜੀ ਫਾਲੂਦਾ। ਇਹ ਲੱਗਿਆ ਜੀ ਤਿਆਰ ਕਰਨ ਬਾਈ, ਵਧੀਆ ਜੀ ਤਿਆਰ ਕਰ ਯਾਰ।
ਐਨ ਵਧੀਆ ਜੀ ਤਿਆਰ ਕਰੋ।
ਅੱਜ ਦੇਖਣ ਆ ਗਏ ਵੀ ਜਰਾ, ਮੈਂ ਖਾਂਦਾ ਘੱਟਿਆ ਵੈਸੇ।
और आप याद करो, ये गुलकंद
ਇਹ ਕਿਆ ਚੀਜ਼ ਪਾਈ ਆ? ਅੱਛਾ,
ਇਹ ਮੇਰੇ ਆ ਇੱਕ ਚ ਜ਼ਿਆਦਾ ਪਾ ਦਿਓ।
मीठा तेज होएगा, फिर और लोड पड़ेगा तो।
ਕੋਈ ਗੱਲ ਨੀ, ਕੋਈ ਗੱਲ ਨੀ।
ਮੈਂ ਇੱਕ 'ਚ ਘੱਟ ਰੱਖੀ ਮਿੱਠਾ ਦੇ ਦਾ ਕੋਈ ਚੱਕਰ ਨਹੀਂ, ਇੱਕ 'ਚ ਘੱਟ ਇੱਕ 'ਚ ਵੱਧ, ਕੋਈ ਚੱਕਰ ਨਹੀਂ। ਹਾਂ, ਹੋ ਗਿਆ ਜੀ ਰੈਡੀ ਮਾਲ। ਆਈਟਮਾਂ ਦਾ ਬਾਈ ਨੇ ਕਈ ਪਾਤੀਆਂ ਵਿੱਚ।
ਰੀਤ ਆਪਣਾ ਪੂਰਾ ਇੰਜੋਏ ਕਰਨ ਲੱਗੀ ਹੋਈ ਆ।
ਰੀਤ ਨੇ ਤਾਂ ਇੰਜੋਏ ਕਰਨਾ ਹੀ ਆ, ਨਾਲ ਤੂੰ ਵੀ ਇੰਜੋਏ ਲੱਗੀ ਵੀ ਕਰਨਾ।
ਉਹਦੇ ਡੈਡੀ ਨੇ ਵੀ ਤਾਂ ਕਰਨਾ।
ਹਾਂ
ਇੰਨਾ ਸ਼ੁਕਰ ਕਰੋ ਤੁਸੀਂ ਫਾਸਟ ਫੂਡ ਛੱਡਤਾ।
ਚੱਲ ਅਜੇ ਹੋਰ ਪੈਣਾ ਸਮਾਨ ਕਿ ਬਸ ਫਤਿਹ ਕੰਮ ਹੋ ਗਿਆ ਕੰਮ?
नहीं, हो गया, हो गया। ओ लो जी।
ਠੀਕ ਹੈ ਜੀ। कच्चा ना दे दी, देख के नहीं।
ना ना ना, कच्चा कोई सा ना होगा।
अगर मीठा नहीं हुआ ना मैं वापस यहीं दे दूंगा आके। हाँ
आराम से देख लो जैसी मर्जी, तुम्हारा पूरा दो किलो कर रहा हूँ।
पूरा दो किलो कर दे, देख के कोई भी दाना कर दे। क्या?
कुछ ज़्यादा चलेगा, ज़्यादा हो रहा।
हाँ कितना हो जाएगा? चल डाल डाल दे यार, कोई बात नहीं, आके काट के थोड़ा लेना है, जितना है दे दे
ये हो गया पाँच सौ पंद्रह सौ, एक सौ पंद्रह हो गए।
बस, कोई बात नहीं, एक सौ दस दे देंगे तेरे को, टेंशन मत ले तू।
चलो कोई गल ना। और बताओ, और अंगूर
<laughs> अंगूर भी डाल दे बच्ची के लिए,
कितने?
एक किलो दे दे। ਚਲੋ ਇਹਨੂੰ ਲੈ ਦੀ ਜੀ ਰੀਤ ਨੂੰ ਅੰਗੂਰ। ਅਜੇ ਤਾਂ ਖਾਂਦੇ ਪੀਂਦੇ ਹੀ ਜਾ ਹੁਣ ਪਹੁੰਚਣਾ ਸੀ ਪਤਾ ਨਹੀਂ ਕਦ ਕਦ ਨਹੀਂ। ਸਾਡੇ ਇਹਦੇ ਰੋਪੜ ਸ਼ਹਿਰ 'ਚ ਨਹੀਂ ਸਾਡੀਆਂ ਸ਼ਾਪਿੰਗਾਂ ਖਤਮ ਹੁੰਦੀਆਂ, ਕਦੇ ਆਹ ਲੈ ਲਓ, ਕਦੇ ਆਹ ਲੈ ਲਓ, ਕਦੇ ਆਹ ਲੈ ਲਓ ਜੀ। ਹੁਣ ਇਹ ਕਹਿੰਦੀ ਭੂਆ ਕੋਲ ਨੂੰ ਹੋ ਕੇ ਜਾਣਾ, ਵੀ ਭੂਆ ਵਾਸਤੇ ਆਪਣੀ ਵਾਸਤੇ ਪਪੀਤਾ ਲੈ ਲਓ, ਸ਼ੂਗਰ ਦੀ ਮਰੀਜ਼ ਆ। ਹਾਂ ਹੁਣ ਉਹਦੇ ਕੋਲ ਨੂੰ ਜਾਣ ਦਾ ਵਿੱਚੇ ਵਿੱਚ ਪ੍ਰੋਗਰਾਮ ਬਣ ਗਿਆ। ਤੇ ਜੈਸਮੀਨ ਹੀ ਫੋਨ ਕਰੀ ਜਾਂਦੀ ਉੱਤੋਂ ਤੇ ਸਾਨੂੰ ਕੁਛ ਖਾਣ ਨੂੰ ਲੈ ਕੇ ਆ ਵੀ ਜਿੱਕਣਾ ਉਹਦੀ ਭੂਆ ਨੇ ਕੁਛ ਖਿਲਾਇਆ ਹੀ ਨਹੀਂ ਹੁੰਦਾ ਉਹਨਾਂ ਦੀ ਭੂਆ ਨੇ। ਹਜੇ ਤਾਂ ਮੈਂ ਆਪਣੀ ਭੂਆ ਕੋਲ ਜਾਣਾ, ਤੇ ਬਾਅਦ ਚ ਜੈਸਮੀਨਾਂ ਦੀ ਭੂਆ ਕੋਲ ਪਹੁੰਚਣਾ ਮੈਂ ਆਪਣੀ ਭੈਣ ਕੋਲ। ਚਲੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਐਕਣਾ ਜੇਬ ਚੋਂ ਫਿਰ ਪੈਸੇ ਨਿਕਲਣ ਲੱਗ ਜਾਂਦੇ, ਮੈਂ ਤਾਂ ਹੀ ਛੇਤੀ ਛੇਤੀ ਕਿਤੇ ਨੂੰ ਜਾਂਦਾ ਨਹੀਂ ਹੈਗਾ।
ਕੋਈ ਗੱਲ ਨਹੀਂ।
ਹਾਂ ਕੋਈ ਗੱਲ ਨਹੀਂ, ਚਲੋ ਆਹ ਹੁਕਮਾਂ ਅੰਦਰ ਸਭ ਕੁਛ, ਦਾਣੇ ਦਾਣੇ ਪਰ ਮੋਹਰ ਲੱਗੀ ਵੀ ਆ। ਹੁਣ ਦਾਣਾ ਭੂਆ ਨੇ ਖਾਣਾ ਤਾਂ ਆਹ ਅੰਗੂਰ ਜੈਸਮੀਨ ਨੇ ਖਾਣਾ ਤੇ ਆਹ ਫਲੂਦਾ ਜਿਹੜਾ ਪਿੱਛੇ ਖਾ ਕੇ ਉਹ ਅਸੀਂ ਖਾਣਾ ਤਾਂ ਆਈਸਕ੍ਰੀਮ ਖਾਣੀ ਸੀ। ਚਲੋ ਕੋਈ ਨਹੀਂ, ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਹੁਣ ਬਸ ਪਹੁੰਚ ਗਿਆ ਜੀ ਆਪਣੀ ਭੂਆ ਦੇ ਘਰ। ਤੇ ਹੁਣ ਭੂਆ ਵਿਚਾਰੀ ਕੱਲ੍ਹ ਦੀ ਕਹਿੰਦੀ ਮੈਂ ਡਾਊਨ ਆ ਥੋੜ੍ਹੀ ਜਿਹੀ, ਬੁਖਾਰ ਚੜ੍ਹਿਆ ਪਿਆ ਉਹਨਾਂ ਨੂੰ। ਹਾਂ ਤੇ ਵੈਸੇ ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਸੀੜ ਜੀ ਚੱਲ ਰਹੀ ਆ। ਤਾਂ ਪਹਿਲਾਂ ਤਾਂ ਮਿਲੋ ਜੀ ਇੱਧਰ ਬੂਆ ਨੂੰ ਮਿਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਆ ਬੂਆ ਸਿਹਤ?
ਬਸ ਸਿਹਤ ਤਾਂ ਹੁਣ ਆਈ ਆ ਵੀ ਕੋਈ ਦੁੱਖ ਨਾ ਆਵੇ ਬਸ, ਫੇਰ ਨਹੀਂ ਇਹ ਝੱਲ ਹੁੰਦਾ ਹੈਗਾ।
ਹਾਂ ਹਾਂ ਕਿਆ? ਹਾਂ ਹਾਂ ਕੋਈ ਨਹੀਂ। ਹਾਂ ਹਾਂ
ਹੁਣ ਬੁਖਾਰ ਚੜਿਆ ਵਾ ਹੁਣ, ਬਸ ਤੈਨੂੰ ਪਤਾ ਹੀ ਹੈ।
ਬੁਖਾਰ ਤਾਂ ਚੰਗੇ ਭਲੇ ਬੰਦੇ ਨੂੰ ਚੜ੍ਹ ਜਾਵੇ ਉਹ ਉਹ ਉਲਝ ਜਾਂਦਾ, ਇਹ ਤਾਂ ਫੇਰ ਸਿਆਣਾ ਸਰੀਰ ਆ।
ਹੋਰ ਮੱਤ ਮਾਰ ਦਿੰਦਾ। ਹਾਂ
ਸ਼ੂਗਰ ਦਾ ਕੰਟਰੋਲ ਤਾਂ ਹੁਣ।
ਹਾਂ, ਸ਼ੂਗਰ ਤਾਂ ਸੈੱਟ ਹੈ, ਹੁਣ ਨਹੀਂ ਹੈਗਾ।
ਹਾਂ ਤਾਂ ਵੀ ਠੀਕ ਹੈ ਤਾਂ।
ਠੀਕ ਹੈ।
ਠੀਕ ਹੈ, ਚਾਹੀਦੀਆਂ ਸਿਹਤ ਤਾਂ ਪਰਮਾਤਮਾ ਦੀ ਕਿਰਪਾ ਨਾਲ।
ਹਾਂ, ਹੋਰ ਕਿਆ।
ਹਾਂ, ਉੱਧਰ ਸਾਡੀ ਮਾਸੀ ਉਲਝੀ ਵੀ ਹੈ।
ਸਿਆਣਿਆਂ ਦਾ ਤਾਂ ਬਹੁਤ ਔਖਾ ਹੋ ਜਾਂਦਾ।
ਮਾਸੀ ਉਲਝੀ ਵੀ, ਉਹ ਸ਼ੂਗਰ ਵਧਾਈ ਫਿਰਦੀ ਹੈ। ਦੋ ਦਿਨ ਹੋ ਗਏ ਉਹਨੂੰ ਆਈ ਸੀ ਯੂ 'ਚ ਪਈ ਨੂੰ।
ਫੇਰ
ਅਤੇ ਅੱਜ ਛੁੱਟੀ ਕਰਨੀ ਸੀ ਡਾਕਟਰ ਨੇ, ਅੱਜ ਫੇਰ ਕਹਿੰਦੀ ਮੈਨੂੰ ਘਬਰਾਹਟ ਜਿਹੀ ਹੁੰਦੀ ਹੈ। ਅਤੇ ਹੁਣ ਮੈਂ ਕਿਹਾ ਚੱਲ ਆਉਂਦੇ ਆਉਂਦੇ ਉਹਦੇ ਕੋਲ ਵੀ ਅਸੀਂ ਜਾ ਕੇ ਆਏ। ਮੈਂ ਵੀ ਹੁਣ ਅੱਜ ਰਾਤ ਅਸੀਂ ਰਹਿਣਾ ਬਾਹਰ ਏ। ਹਾਂ, ਜਾਂਦੇ ਜਾਂਦੇ ਜਿਹੜੀਆਂ ਜਿਹੜੀਆਂ ਰਿਸ਼ਤੇਦਾਰ ਆਈਆਂ ਸਾਰਿਆਂ ਨੇ ਖਬਰਸਾਰ ਲੈਂਦਿਆਂ ਨੇ ਜਾਈ ਜਾਣਾ।
ਹੋਰ ਕਿਆ।
ਹਾਂ, ਸੰਦੀਪ ਕਹਿੰਦੀ ਭੂਆ ਨੂੰ ਵੀ ਮਿਲ ਕੇ ਜਾਣਾ। ਮੈਂ ਤਾਂ ਟਾਲ ਮਟੋਲਾ ਜਿਹਾ ਕਰਦਾ ਤਾਂ ਮੈਂ, ਇਹ ਕਹਿੰਦੀ ਨਹੀਂ ਜਾਣਾ। ਮੈਂ ਕਿਹਾ ਚੱਲ।
ਮੈਂ ਕਿਹਾ ਚਲੋ ਕੋਲੋਂ ਤਾਂ ਲੰਘਣਾ ਹੈ,
ਹਾਂ,
ਹੂੰ।
ਵੀ ਭੂਆ ਜੀ ਨੂੰ ਵੀ ਮਿਲ ਜਾਂਦੇ ਆ।
ਵਧੀਆ ਕਰਿਆ।
ਹਾਂ, ਚਲੋ ਇਹ ਸਰੀਰ ਚੱਲਦੇ ਚੰਗੇ ਲੱਗਦੇ ਆ ਵੈਸੇ।
ਬਸ।
ਜਿ ਜਿਸ ਹਿਸਾਬ ਨਾਲ ਸਾਡੀ ਭੂਆ ਨੇ ਯਾਰ ਔਰ ਇੱਕ ਪਾਪਾ ਜੀ ਹੋ ਗਏ, ਇਹਨਾਂ ਨੇ ਦੋਹਾਂ ਨੇ ਖੇਤੀ ਦਾ ਕੰਮ ਕਰਿਆ ਵੀ ਉਸ ਹਿਸਾਬ ਨਾਲ ਭੂਆ ਨੂੰ ਸ਼ੂਗਰ ਤਾਂ ਹੋਣੀ ਨਹੀਂ ਤੀ ਚਾਹੀਦੀ। ਹੁਣ ਪਤਾ ਨਹੀਂ ਵੀ ਇਹ ਕਿਆ ਬਿਉਂਤ ਬਣੀ ਕਿਆ ਨਹੀਂ, ਇਹ ਪਰਮਾਤਮਾ ਹੀ ਜਾਣਦਾ।
ਹੋਰ।
ਵੀ ਜਦ ਵੀ ਮੈਂ ਪਹਿਲਾਂ ਆਉਂਦਾ ਹੁੰਦਾ ਸੀ, ਭੂਆ ਘਰ ਤਾਂ ਸਾਨੂੰ ਮਿਲਦੀ ਨਹੀਂ ਤੀ ਹੁੰਦੀ, ਜਾ ਕੇ ਖੇਤ 'ਚ ਲਸਣ ਗੁੱਡਦੀ ਹੈ ਜੀ, ਜਾਂ ਬਰਸੀਨ ਵੱਢਣ ਗਈ ਹੋਈ ਹੈ ਜੀ, ਜਾਂ ਡੰਗਰ ਚੋਣ ਗਈ ਹੋਈ ਹੈ, ਬਸ ਬਾੜੇ 'ਚ ਮਿਲਦੇ ਹੁੰਦੇ ਤੇ। ਹੈਂ, ਪਰ ਹੁਣ ਜਦ ਵਾਹਿਗੁਰੂ ਨੇ ਕੰਮ ਛੜਾਇਆ ਤਾਂ ਇੱਕੋ ਲਖਤ ਸਰੀਰ ਡਾਊਨ ਹੋ ਗਿਆ, ਸਾਰੇ ਕੰਮ ਵੀ ਛੁੱਟ ਗਏ। ਉੱਦਾਂ ਵੀ ਬੈੱਡ ਪਰੇ ਬਹਿ ਗਈ। ਚੱਲ ਇੰਨਾ ਹੈਗਾ ਵੀ ਹੁਣ ਚੱਲ ਆਪਣੇ ਜੋਗੀ ਤਾਂ ਹੋਏਗੀ ਤੁਰਨ ਫਿਰਨ।
ਹਾਂ, ਆਪਣੇ ਜੋਗੀ ਹੈਗੀ।
ਹਾਂ, ਆਪਣੇ ਜੋਗੀ ਹੋ ਗਈ, ਇੰਨੀ ਬਹੁਤ।
ਪਹਿਲਾਂ ਨਾਲ ਤਾਂ ਭੂਆ ਜੀ ਬਹੁਤ ਠੀਕ ਨੇ।
ਹਾਂ
ਜਤਿੰਦਰ ਦੇ ਵਿਆਹ ਤੋਂ ਪਹਿਲਾਂ ਤਾਂ ਕੁਛ ਜ਼ਿਆਦਾ ਹੀ ਡਾਊਨ ਜਿਹੇ ਹੋ ਗਏ ਤੇ।
ਹੋਰ ਜਦ ਤਾਂ ਜ਼ਿਆਦਾ ਡਾਉਂਦੀ।
ਹਾਂ, ਜਦ ਚੱਲ ਉਹ ਉਹ ਹੋ ਜਾਂਦੀਆਂ ਟੈਨਸ਼ਨਾਂ, ਇਕੱਲੇ ਬੰਦੇ ਨੂੰ ਘਰ ਦੇ ਵਿੱਚ ਟਾਈਮ ਕੱਢਣਾ ਬਹੁਤ ਔਖਾ ਹੋ ਜਾਂਦਾ।
ਹਾਂ। ਹੋਰ।
ਹਾਂ, ਜਾਂ ਰੌਣਕ ਮੇਲਾ ਜਾਂ ਹੋ ਜਾਵੇ ਫਿਰ ਗੱਲ ਕੁਛ ਹੋਰ ਹੋ ਜਾਂਦੀ ਹੈ।
ਹਾਂ,
ਚਲੋ ਕੋਈ ਨਹੀਂ, ਪਰਮਾਤਮਾ ਸਭ ਦੇ ਭਾਈ ਰੌਣਕ ਮੇਲੇ ਲਾ ਕੇ ਰੱਖੇ।
ਹੋਰ ਕੀ ਆ, ਸਭ ਨੂੰ ਦੇਵੇ ਖੁਸ਼ੀਆਂ।
ਹਾਂ, ਸਭ ਨੂੰ ਖੁਸ਼ੀਆਂ ਦੇਵੇ, ਸਭ ਨੂੰ ਖੇੜੇ ਦੇਵੇ। ਅਤੇ ਇੱਧਰ ਫੁੱਫੜ ਵਿਚਾਰਾ ਲਾਟਰੀ ਕੱਢੀ ਖੜਾ ਟਰੈਕਟਰ ਦੀ, ਐਂ ਬੋਲਦਾ ਹੀ ਨਹੀਂ, ਵੀਡੀਓ ਦੇ ਵਿੱਚ ਸੁੰਨ ਜਿਹਾ ਹੀ ਹੋ ਗਿਆ। ਹੁਣ ਆਇਆ ਲੈ
ਲੁਕ ਮੇ ਹੀ ਹੈ।
ਫੁੱਫੜ, ਬੁਲਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਨਹੀਂ, ਸਤਿ ਸ੍ਰੀ ਅਕਾਲ ਨਾ, ਕਿਆ ਹੋਇਆ ਟਰੈਕਟਰ ਨੂੰ?
ਪਰ ਟਰੈਕਟਰ ਵੀ ਬਿਮਾਰ ਹੋਏ ਹੋਇਆ।
ਤੁਹਾਡੀ ਭੂਆ ਮੰਗ ਕੇ ਟਰੈਕਟਰ ਵੀ ਬਿਮਾਰ ਹੋ ਗਿਆ।
ਆਹੋ,
ਚੱਲ ਹੋ ਜਾਣਾ ਠੀਕ, ਭੂਆ ਵੀ ਠੀਕ ਹੋ ਗਈ, ਟਰੈਕਟਰ ਵੀ ਠੀਕ ਹੋ ਜਾਣਾ।
ਆਹੋ।
ਬੁਖਾਰ ਚੜਿਆ ਵਾ ਟਰੈਕਟਰ ਵਾਲਾ ਡਾਕਟਰ ਤਾਂ ਔਰ
ਦਵਾਈ ਲੈ ਆਈ।
ਲਿਆਉਣੀ ਆ ਜੇ ਹੁਣ ਪੰਜ ਵਜੇ ਲਿਆਉਣੀ ਆ।
ਪੰਜ ਵਜੇ ਭੂਆ ਨੇ ਡਾਕਟਰ ਕੋਲ ਜਾਣਾ, ਟਰੈਕਟਰ ਦਾ ਡਾਕਟਰ ਤਾਂ ਘਰੇ ਬੁਲਾ ਲਿਆ।
ਬੁਲਾ ਲਿਆ।
ਪਰ ਇੱਕ ਕੰਮ ਤਾਂ ਕਰਿਆ ਗਲਤ, ਚਿੱਟਾ ਕੁੜਤਾ ਪਜਾਮਾ ਪਾ ਕੇ ਤੂੰ ਲੱਗਿਆ ਹੋਇਆ ਟਰੈਕਟਰ ਖੋਲ੍ਹਣ।
ਤੇ
ਇਹ ਤਾਂ ਕੱਪੜੇ ਹੋਰ ਪਾਉਣੇ ਤੇ ਇਹਦੇ ਪਰ ਤੇ ਹੁਣ ਰੰਗ ਉਤਰਨਾ ਨਹੀਂ, ਤੇਰੇ ਘਰ ਜੋਗੇ ਵੀ ਨਹੀਂ ਪਾਉਣ ਨੂੰ ਰਹਿਣੇ ਚਿੱਟਾ ਕੁੜਤਾ ਪਜਾਮਾ ਤੇਰਾ।
ਚਲੋ ਕੱਖਾਂ ਨੂੰ ਇਹ
ਇਹ ਕੱਖਾਂ ਦੇ ਹੀ ਹੈ।
ਹਾਂ, ਫੇਰ ਠੀਕ ਆ,
ਬਥੇਰੇ ਕੱ- ਕੱਪੜੇ ਪਾਏ।
ਫੇਰ ਫੇਰ ਠੀਕ ਆ। ਚੱਲ ਕੱਪੜੇ ਚਿੱਟੇ ਕੁੜਤੇ ਪਜਾਮੇ ਨੂੰ ਆਣੇ ਹੁੰਦੀ ਥੋੜ੍ਹੀ ਜਿਹੀ।
ਨਾ ਨਾ,
ਹਾਂ ਚੱਲ,
ਉਹ ਹੱਥ ਜਿਹੇ ਲੱਗੀ ਜਾਂਦੇ ਆ ਨਾ।
ਇਹ ਤਾਂ ਹੁਣ ਕੱਖਾਂ ਨੂੰ ਪਾਉਣਾ।
ਨਾ ਨਾ ਠੀਕ ਆ ਠੀਕ ਆ ਠੀਕ ਆ।
ਪਹਿਲਾਂ ਕੱਖ ਲਿਆ ਆ।
ਨਾ ਹੁਣ ਕੋਈ ਲਿਆਉਂਦੀ ਬੈੜੀ ਬੂੜੀ ਨਾਲ ਤਾਂ ਡੰਗਰ ਵੇਚਤੇ ਤੇ ਬੂਆ ਸਾਰੀ ਤਾਂ।
ਇਹ ਲੈ ਆਇਆ ਇੱਕ, ਉੱਥੇ ਤਾਂ ਨੀ ਜਾਂਦੇ ਉੱਧਰ, ਮੈਂ ਤੂੰ ਆਪਣਾ ਕਰਨਾ ਕਰ।
ਹਾਂ, ਨਾ ਨਾ ਠੀਕ ਆ ਠੀਕ ਆ। ਚੱਲ ਦੁੱਧ ਘਰ ਦਾ ਘ- ਹਾਂ, ਘਰ ਦੇ ਦੁੱਧ ਦੀ ਮੌਜ
ਪਹਿਲਾਂ ਬਥੇਰਾ ਕਰ ਲਿਆ ਤਾਂ ਬੂਆ।
ਮੈਨੂੰ ਕਹਿੰਦਾ ਤਾਂ, ਕਹਿੰਦਾ ਚੱਲ ਦੇਖ ਲੈ ਪੋਲੀ ਧਾਰ ਪਈ ਇੱਕ ਗਿੱਲਾ।
ਆ।
ਮੈਂ ਮੈਂ ਧਾਰਾਂ ਬਹੁਤ ਚੋਈਆਂ, ਮੈਂ ਨਹੀਂ ਹੁਣ ਚੋਣੀ, ਤੈਂ ਤਾਂ ਛੱਡ ਕੇ ਚਲੇ ਜਾਣਾ, ਫੇਰ ਮਿੰਦਰੋਂ ਚੋ ਲਊਗੀ।
ਨਾ ਨਾ
ਹੁਣ
ਹਾਂ, ਮੈਂ
ਫੁੱਫੜ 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 ਦੌ ਮਾਰਨ ਨੂੰ ਫਿਰਦਾ ਤਾ।
ਐ ਤਾਂ ਹੈ ਵੀ ਫੁੱਫੜ ਦੀ ਜ਼ਿੰਮੇਵਾਰੀ ਆ। ਹਾਂ,
ਹਾਂ ਦੇਖ।
ਚੱਲ ਇੱਕ ਉਹ ਵੀ ਹੈ ਪਤਾ, ਉਹ ਉਹ ਵੀ ਫੁੱਫੜ ਵੀ ਦੇਖਦਾ ਵੀ ਇੰਨਾ ਇਹਨੇ ਵਿਚਾਰੀ ਨੇ ਕੰਮ ਕਰਿਆ, ਵੀ ਹੌਲੀ ਹੌਲੀ ਇਹਨੂੰ ਥੋੜ੍ਹਾ ਥੋੜ੍ਹਾ ਮੈਂ ਕੰਮ ਲਾ ਦੇਵਾਂ ਫਿਰ।
ਹਾਂ।
ਹਾਂ,
ਹਾਂ ਵੀ ਵਿਹਲੇ ਬੰਦੇ ਦਾ ਟਾਈਮ ਵੀ ਨਹੀਂ ਲੰਘਦਾ।
ਹੋਰ ਕੀ, ਆਲੇ ਦਾ ਕੁੰਡੇ ਅੜੇ ਵੇ, ਰਸਤਾ ਬੰਦ ਆ, ਕਿੱਧਰ ਨੂੰ ਜਾਵੇ, ਕਿੱਧਰ ਨੂੰ ਦੇਖੇ।
ਹਾਂ ਟਾਈਮ। ਹਾਂ ਚੱਲ ਕੋਈ ਨਹੀਂ।
ਨਾ ਹੁਣ ਦੋ ਮਿੰਟ ਲੱਗਦੇ, ਚੋਲੇ ਆਏ ਚੋਲੇ ਆਏ।
ਹੋਰ
ਤੇ ਫਿਰ ਉਹਦਾ ਇਹ ਮਿਸਤਰੀ ਆਈਸਰ ਲੱਗ ਗਿਆ, ਮੈਂ ਕੱਖ ਫੜ ਲਿਆ ਦੋ ਭਰੀਆਂ।
ਚੱਲ ਸਰੀਰ ਚੱਲਦਾ ਰਹਿੰਦਾ ਫੁੱਫੜ, ਬੰਦਾ ਮਿਹਨਤ ਕਰੀ ਜਾਂਦਾ।
ਸਵੇਰੇ ਉਹ ਉੱਥੇ ਡੈਰੀ ਪਾ ਦੇਣਾ ਜਿਹੜਾ ਹੋਇਆ ਦੋ ਚਾਰ ਕਿਲੋ।
ਚੱਲ ਵਧੀਆ, ਨਾਲੇ ਘਰ ਨਾਲੇ ਘਰ ਨੂੰ ਇਨਕਮ, ਨਾਲੇ ਘਰ ਨੂੰ ਦੁੱਧ।
ਐਂ ਚੱਲਦਾ ਭੂਆ ਫੁੱਫੜ, ਐਂ ਚੱਲਦੀ ਆ ਦਾਲ ਰੋਟੀ ਘਰ ਦੀ।
ਹਾਂ ਹਾਂ ਚੱਲ ਇਹ ਤਾਂ ਚੱਲੀ ਜਾਣਾ। ਇਹ ਕਬੀਲਦਾਰੀ ਇਸੀ ਕੋ ਕਹਤੇ ਹੈ,
ਹੂੰ।
ਸਾਨੂੰ ਪਾਈਆ ਇਹਨੂੰ ਮਿਲ ਜਾਣਾ ਪੀਣ ਨੂੰ, ਸਾਨੂੰ ਮਿਲ ਜਾਣਾ, ਚਾਹ ਮਿਲ ਜਾਣੀ।
ਕਬੀਲਦਾਰੀ ਇਹਨੂੰ। ਹਾਂ। ਹੋਰ ਕਿਆ ਚਾਹੀਦਾ?
ਘਰ ਦੇ ਦੁੱਧ ਦਾ ਬਰਕਤ ਬਹੁਤ ਆ ਫੁੱਫੜ,
ਬਰਕਤ।
ਹਾਂ,
ਹੁਣ
ਮੁੱਲ ਦੇ ਮੁੱਲ ਦੇ ਦੁੱਧ ਦੀ ਬਰਕਤ ਨਹੀਂ ਹੈਗੀ।
ਮੁੱਲ ਦੇ ਦੀ ਬਰਕਤ ਨਹੀਂ। ਹਾਂ।
ਹੁਣ ਦੋ ਤਿੰਨ ਕਿਲੋ ਲਿਆਉਂਦੇ ਤੇ ਉੱਥੇ ਦੇ ਗੁੱਜਰਾਂ ਤੇ।
ਹਾਂ
ਪਹਿਲਾਂ ਤਾਂ ਜਾ ਕੇ ਸਾਈਕਲ ਨੂੰ ਪੈਂਚਰ ਹੋਈ ਜਾਂਦੇ ਤੇ ਜਦ ਨੂੰ ਜਾਣਾ ਹਨੇਰੀ ਨੂਰੀ ਵਿੱਚ ਕੰਡੇ ਕੁੰਡੇ ਛੰਡੇ ਹੋਏ ਹੋਣੇ।
ਹਾਂ
ਉਹ ਪੈਂਚਰ ਟਿਊਬ ਹੁਣ ਤੁਹਾਨੂੰ ਪਤਾ ਵੀਹ ਰੁਪਏ ਦਾ ਲੱਗਦਾ ਇੱਕ, ਤਿੰਨ ਤਿੰਨ ਟਿਊਬ ਸੌ ਸੌ ਰੁਪਏ ਦੀ, ਇੱਕ ਸੌ ਵੀਹ ਦੀ ਟਿਊਬ ਪਵਾਈ
ਹਾਂ ਉੱਥੇ ਹੀ ਜਾ ਰਿਹਾ ਦਾ ਖਰਚਾ।
ਉੱਥੇ ਹੀ।
ਫਿਰ ਫਿਰ ਦੁੱਧ ਨਹੀਂ ਆਪਣੇ ਪਸੰਦ ਆਉਂਦਾ ਮੁੱਲ ਦਾ, ਸਹੀ ਗੱਲ ਆ।
ਹਾਂ,
ਜਿਨ੍ਹਾਂ ਨੇ ਡੰਗਰ ਰੱਖ ਲਏ ਨਾ ਇੱਕ ਵਾਰ, ਉਹਨੂੰ ਬਾਹਰਲਾ ਦੁੱਧ ਪਸੰਦ ਆਉਣਾ ਨਹੀਂ, ਚਾਹੇ ਵਧੀਆ ਹੀ ਹੋਵੇ, ਫਿਰ ਵੀ ਆਪਾਂ ਨੂੰ ਡਾਊਟ, ਆਪਾਂ ਨੇ ਸ਼ੱਕ ਦੀ ਨਿਗਾਹ ਨਾਲ ਦੁੱਧ ਨੂੰ ਦੇਖਿਓ ਜਾਣਾ।
ਨਾ ਨਾ ਹੈ ਤਾਂ ਆਪਣੇ ਮੁੱਲ ਲੈਂਦੇ ਤੇ, ਪਰ ਕਈ ਦਫੇ ਖਰਾਬ ਹੋ ਜਾਂਦਾ ਤਾਂ ਤਾਜ਼ੀ ਸੂਈਆਂ ਸੂਈਆਂ ਗਾਇਆਂ ਦਾ ਪਾ ਦਿੰਦੇ।
ਹੂੰ ਹਾਂ ਇਹ ਤਾਂ ਇੱਕ ਇੱਕ ਨਹੀਂ ਚੱਲਦਾ। ਜਾ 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 ਫੁੱਫੜ ਕੋਲ ਜਾ ਪੁੱਤ, ਜਾ ਓਏ ਜਾ।
ਉਹ ਭਾਟੀ ਉਹ ਪੋਲਟਰੀ ਫਾਰਮ ਬਣ ਗਿਆ।
ਪੋਲਟਰੀ ਫਾਰਮ ਦਾ ਫੁੱਫੜ ਦੇ ਕੰਮ ਵਿਚਾਲੇ ਹੀ ਆ ਜੇ। ਹੁਣ ਮੇਲੇ ਤੇ ਬਾਅਦ ਆ ਕੇ ਦੇਖੋਗੇ ਆਪਾਂ ਨੇ ਇੱਥੇ ਨੂੰ ਜਾਣਾ ਜੋੜ ਜੀ ਚਾਲੇ ਨੂੰ ਬਾਬਿਆਂ ਦੇ, ਉਹ ਤੋਂ ਬਾਅਦ ਆ ਕੇ ਦੇਖਾਂਗੇ ਪ੍ਰੋਗਰਾਮ ਕਿਆ ਬਣਦਾ। ਹਜੇ ਤਾਂ ਕੰਮ ਬੰਦੇ ਕਰਿਆ ਵਾ ਉੱਥੇ ਸਾਰਾ।
ਹੁਣ ਜੋ ਜੀ ਨੂੰ ਜਾਣਾ ਇੱਧਰ।
ਜੋਹੜ ਜੀ ਨੂੰ ਆਪਾਂ ਨੇ ਜਾਣਾ ਪਹਿਲੀ ਤਰੀਕ ਨੂੰ ਜਾਣਾ, ਛੇ ਤਰੀਕ ਦੀ ਵਾਪਸੀ ਆ ਉੱਥੇ ਦੇ। ਉੱਥੇ ਲੰਗਰ ਅਚਾਰ ਲਾ ਕੇ ਆਉਣੇ ਜਿਹੜੇ ਉੱਥੇ, ਬਾਕੀ ਦੇਖਦੇ ਆ ਜਾ ਕੇ ਕਿੱਦਾਂ ਕਿਆ ਵਿਵਸਥਾ ਬਣਦੀ ਆ। ਜਾਣੀ ਹੁਣ ਪੋਲਟਰੀ ਫਾਰਮ ਦਾ ਕੰਮ ਤਾਂ ਚੱਲਣਾ ਮੇਲੇ 'ਤੇ ਆ ਕੇ, ਉਹਦੇ ਪਹਿਲਾਂ ਕੋਈ ਪ੍ਰੋਸੈਸ ਨਹੀਂ ਹੈਗਾ। ਇੱਕ ਸ਼ੀਟ ਹਾਂ ਆਪ ਵੀ ਚਾਹੀਦਾ, ਇੱਕ ਸ਼ੀਟ ਆਉਣੀ, ਉਹ ਸ਼ੀਟ ਦਿੱਲੀ 'ਤੇ ਆਉਣੀ ਆ।
ਉਹ ਬੰਦੇ ਵੀ ਚਾਹੀਦੇ ਕੋਲ।
ਹਾਂ ਉਹਦੇ ਆਏ 'ਤੇ ਹੀ ਕੰਮ ਬਣਨਾ ਸਾਰਾ।
ਸੀਟ ਕਾਹਦੀ?
ਟੀਨਾਂ ਥੱਲੇ ਵੀ ਟੀਨਾਂ ਭਖਣ ਨਾ, ਜਿਹੜੀ ਪੱਥਰ ਦੀਆਂ ਟੀਨਾਂ ਪਾਉਣੀ ਉਹਦੇ ਥੱਲੇ ਇੱਕ ਸ਼ੀਟ ਪੈਣੀ ਹੈ ਵੀ ਟੀਨਾਂ ਦਾ ਸੇਕ ਥੱਲੇ ਨਾ ਆਵੇ, ਜਾਂ ਠੰਡ ਆਏ ਤਾਂ ਠੰਡ ਵੀ ਨਾ ਥੱਲੇ ਆਵੇ ਉਹਦੇ 'ਚ। ਉਹਦੇ ਕਰਕੇ ਬਸ ਉਹ ਉਹਦੇ ਕਰਕੇ ਹੀ ਕੰਮ ਰੁਕਿਆ ਹੋਇਆ।
ਗੌਰਮੈਂਟ ਨੇ।
ਦਿੱਲੀ ਤੇ ਆਉਂਦੀ ਹੈ,
ਉਹ ਦਿੱਲੀ 'ਤੇ ਆਉਣੀ ਆ, ਉਹ ਦਿੱਲੀ 'ਤੇ ਬੰਦੇ ਨੇ ਗੱਲ ਹੋਈ ਵੀ ਹੈ।
ਫਰੀਦਾਬਾਦ ਤੇ ਆਉਂਦੀ ਹੈ, ਤੀਨ ਪੱਥਰ ਦੇ ਚ ਆਹੀ ਆਉਂਦੀ ਫਰੀਦਾਬਾਦ ਤੇ ਹੈ।
ਹਾਂ ਜਿਹੜੀ ਆਪਣੇ ਪੱਥਰ ਦੀਆਂ ਆਈਆਂ ਉਹ ਰਾਜਸਥਾਨ 'ਤੇ ਆਈਆਂ।
ਹੂੰ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਵੀਡੀਓ 'ਚ।
ਹੂੰ, ਚੱਲੀਏ ਜੀ ਫਿਰ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਆਹ ਦੇਖੋ ਜੀ ਨਵਾਂ ਹਲਵਾਈ।
ਲੋ ਜੀ, ਮਿੱਤਰਾਂ ਦੀ ਹੈਗੀ ਦੁਕਾਨ ਮੋਹਾਲੀ ਸ਼ਹਿਰ ਦੇ ਵਿੱਚ, ਤੇ ਜੈਸਮੀਨਾਂ ਦਾ ਆ ਗਿਆ ਜੀ ਵਿੱਚੇ ਫੋਨ ਵੀ ਕਹਿੰਦੇ ਚਾਚੂ ਕੁਛ ਖਾਣ ਨੂੰ ਲੈ ਕੇ ਆਇਓ ਫਾਸਟ ਫੂਡ। ਹੁਣ ਕਿਆ ਕਰ ਸਕਦੇ ਆ ਵੀ ਮੈਂ ਕਿਹਾ ਚੱਲ ਉਹਨਾਂ ਵਾਸਤੇ ਬਰਗਰ ਲੈ ਲੈਂਦਾ, ਤੇ ਮੈਂ ਆਪਣੇ ਵਾਸਤੇ ਆ ਕਰ ਲਏ ਜੀ ਦੋ ਸਪਰਿੰਗ ਰੋਲ ਗਰਮ। ਮੈਂ ਕਿਹਾ ਵੀ ਚੱਲ ਜਿੰਨਾ ਟਾਈਮ ਬਾਈ ਨੇ ਬਰਗਰ ਬਣਾਉਣੇ ਆ ਉਹਨਾਂ ਟਾਈਮ ਆਪਾਂ ਆਹ ਕੰਮ ਕਰ ਲੈਂਦੇ ਆ।
ਇੱਧਰ ਰੀਤ ਕਹਿੰਦੀ ਮੈਂ ਵੀ ਕਰਾਉਣਾ ਜੀ ਕੰਮ ਤੁਹਾਡੇ ਨਾਲ।
ਇਹ ਆਹ ਤਾਂ ਹੋਊਗਾ ਜੀ ਗਰਮ ਠੰਡਾ ਜੇ। ਹੁਣ ਵੱਢਣਾ ਕਿੱਥੇ ਆ ਯਾਰ? ਉਧਰ ਵੱਢਣੇ ਆ ਪਈ ਆ ਪਲੇਟ।
ਰੀਤ ਤੋਂ ਪਰੇ ਰੱਖੋ।
ਮੈਂ ਪਰ ਰੀਤ ਤੇ ਰੀਤ ਨੂੰ ਤੂੰ ਉੱਪਰ ਰੱਖ। ਲਓ ਜੀ, ਆਓ ਜੀ, ਗਰਮ ਗਰਮ ਸਮਾਨ ਖਾਓ ਜੀ।
ਅੱਛਾ ਜੀ।
ਇਹ ਕਰਦ ਸਾਡੀ ਹੋ ਗਈ ਥੋੜੀ ਜਿਹੀ, ਉਹ ਇਹਨੂੰ ਵਿਚਾਰੇ ਨੂੰ ਟਾਈਮ ਖਰਾਬ ਹੋ ਗਿਆ ਇਹਦਾ ਥੋੜਾ ਜਿਹਾ। ਆਹ ਸਹੀ ਹੈ। ਆਹ ਦੇਖਿਓ ਫਿਰ ਹੁਣ ਕਿਵੇਂ ਕੱਟ ਹੁੰਦਾ ਹੈ। ਆਹਾ ਹਾ, ਗਰਮ ਪਿਆ ਜ਼ਿਆਦਾ, ਥੋੜਾ ਜਿਹਾ ਗਰਮ ਆ ਜੀ, ਮੂੰਹ ਨਾ ਜਾਲ ਦਿਓ ਤੁਸੀਂ ਆਪਣਾ, ਕਾਹਲੀ ਨਾ ਕਰੋ ਖਾਣ ਨੂੰ, ਠੀਕ ਆ? ਇਹ ਖਾਣਾ ਬਿਲਕੁਲ ਆਰਾਮ ਨਾਲ ਆਏ।
ਅੱਛਾ ਜੀ।
ਹਾਂ,
ਪਰ ਲੱਗਦਾ ਮੈਨੂੰ ਤੁਹਾਡੇ ਮੂੰਹ 'ਚ ਪਾਣੀ ਆਉਂਦਾ ਜੀ।
ਗਰਮ ਹੈ ਜੀ। ਚਲੋ ਵੀ ਇਹ ਤਿਆਰ ਆ ਜੀ ਮਾਲ। ਇਹ ਹੁਣ ਅਸੀਂ ਖਾਵਾਂਗੇ ਜੀ, ਤੁਸੀਂ ਦੇਖੋਗੇ।
ਹਾਂਜੀ।
ਇਹ ਆ ਪਿਆ ਜੀ ਇਹਦੇ ਵਿੱਚ ਗਿਰਨ ਵਾਲਾ ਚੂਰਨ। ਇਹ ਆ ਲਓ ਜੀ, ਆਪਾਂ ਐਨ ਪਰਫੈਕਟ ਤਿਆਰ ਕਰਦੇ ਜਿਹੜਾ ਸਮਾਨ ਤਿਆਰ ਕਰਦੇ ਐਨ।
ਰੀਤ ਨਾ ਹੱਥ ਨੀ ਲਾਓ।
ਆ ਲਓ ਗੇਰ ਤਾਂ ਉੱਪਰ ਇਹਦਾ ਖੱਟ ਮਿੱਠਾ ਮਸਾਲਾ ਨਹੀਂ ਲਿਖਿਆ ਮੈਨੂੰ ਯਾਰ, ਕਿੱਥੇ ਆ? ਉਹੀ ਉਹ ਮੈਨੂੰ ਲੱਗਦਾ ਹੈ, ਉਹੀ ਉਹ ਆ। ਲਓ ਜੀ, ਆਪਣਾ ਆਪਣਾ ਸਮਾਨ ਰੈਡੀ ਹੈ ਜੀ, ਵੱਢ ਨਹੀਂ ਹੋਇਆ ਪ੍ਰੋਪਰ ਬਸ।
ਹਲਵਾਈ ਥੋੜਾ ਜਿਹਾ ਢਿੱਲਾ ਜਿਹਾ। ਹਾਂਜੀ।
ਤੇ ਵੀਰ ਕਰਦੀ ਯਾਰ ਫਟਾਫਟ ਸਮਾਨ ਤਿਆਰ ਜਿਹੜਾ ਤੈਨੂੰ ਹੋਰ ਬਾਕੀ ਆਰਡਰ ਲੱਗਿਆ, ਹਿੰਮਤ ਕਰੀ ਜਰਾ। ਇਹ ਆ ਲਓ ਜੀ, ਇਹਦੇ ਤੇ ਥੋੜੀ ਜਿਹੀ ਮਿਰਚ ਵਾਲੀ ਸੌਸ ਪੈਣੀ ਜੀ ਵਿੱਚ, ਦੂਈ ਸੌਸ ਪੈਣੀ ਹੈ, ਫੇਰ ਗੱਲਬਾਤ ਬਣਨੀ ਇਹਦੀ ਖਾਣ ਵਾਲੀ। ਕਿੱਥੇ ਕਿ ਪਿਆ ਬਾਈ?
ਰੀਤ ਇੱਧਰ।
ਪਾਤਾ ਤੇ ਸਮਾਨ ਗ੍ਰੀਨ ਸੌਸ ਤਾਂ ਪਈ ਹੈ। ਮੈਂ ਕਿਹਾ ਲੱਗ ਪਾ ਕੌਲੀ ਚ ਪਾਉਣੀ ਵੀਰ ਨੇ ਬਾਈ ਕੋਲ ਗਾਹਕ ਗਾਹਕ ਜ਼ਿਆਦਾ ਹੈ ਤੇ ਕੱਲਾ ਜਣਾ ਇੱਕ ਜਿੰਦ ਸੌ ਸਿਆਪੇ।
ਰੀਤ ਹੱਥ ਨਾ ਲਾ।
ਮੈਂ ਥੋੜਾ ਜਿਹਾ ਤੇਰਾ ਭਾਈ ਮੈਂ ਨਿਬੇੜ ਦਿੰਦਾ ਕੰਮ। ਬਾਕੀ ਇੱਕ ਪੈਟੀ ਦੇ ਦੀ ਯਾਰ, ਆ ਬਰਗਰ ਵੀ ਦੇ ਦੀ, ਉਹ ਗੱਡੀ 'ਚ ਫੜਾ ਦੇ।
ਸ਼ਰਮ ਆਂਦੀ।
ਸ਼ਰਮਾ ਆ ਗਈ ਕੁੜੀ, ਸ਼ਰਮ ਆ ਗਈ ਆਪਣੀ ਦੀਦੀ।
ਉਧਰ ਸਤਿ ਸ੍ਰੀ ਅਕਾਲ ਬੁਲਾਓ ਸਾਰੇ ਜਾਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।
ਆ ਕੀ ਹੋ ਗਿਆ ਤੁਹਾਨੂੰ?
ਇਹਦੇ ਤਾਂ ਸੂਈ ਲੱਗੀ
ਅੱਜ ਦੇ ਤਬੀਅਤ ਖਰਾਬ ਹੋ ਗਈ ਸੀ। ਅੱਛਾ।
ਆ। ਮੇਰਾ ਪੁੱਤ ਠੀਕ ਹੋ ਜੋ, ਖੇਲੀਏ ਮੇਲੀਏ ਕਰੋ।
ਤੂੰ ਤੂੰ ਕਾਕੇ ਦਾ ਕਹਿ ਲੈ।
ਇਹਦਾ ਚੀਕਾ ਲੱਗੀ ਮਾਰ ਜੈਸਮੀਨ ਨੂੰ ਦੇਖ ਕੇ। ਆ ਮੇਰਾ ਸਤਿ ਸ਼੍ਰੀ ਅਕਾਲ, ਮੇਰਾ ਪੁੱਤ ਆ ਗਿਆ।
ਮੈਨੂੰ ਕਹਿੰਦੀ ਆ
ਕੀ ਹਾਲ ਆ ਪੁੱਤ ਮੇਰਾ? ਓਕੇ ਆ।
ਮੈਨੂੰ ਕਹਿੰਦੀ ਆ ਤੂੰ ਰਹਿ ਜਾ, ਉਹਨੇ ਕਰਨ ਨੂੰ ਭੇਜ ਦੋ।
ਕਰਨ ਸ਼ਰਾਰਤੀ ਹੈ ਨਾ।
ਔਰ ਅੰਗਲ ਤੰਗ ਕਰਦਾ ਤੇ ਲੜਦਾ ਰਹਿੰਦਾ ਸਾਡੇ ਨਾਲ। ਚੀਟਿੰਗ ਚੋਰ ਆ ਉਹ, ਚੀਟਿੰਗ ਚੋਰ। ਆ ਜਾ ਓਏ, ਆ ਜਾ, ਖੇਡੀ ਆ ਜਾ।
ਚਲੋ ਖੇਲੋ। ਕਰਨ ਹੈ ਕਿੱਥੇ ਹੁਣ?
ਖੇਲਣ ਆਸੂ ਗਏ ਸਾਹਿਬ।
ਹਾਂ,
ਸਮਾਨ ਪਿੱਛੇ ਤੇ ਕੱਢਣਾ ਸੀਗਾ।
ਬਾਅਦ ਚ ਕੱਢ ਲਈ।
ਚਲੋ।